ਪਿਛਲੇ ਲੰਮੇ ਸਮੇਂ ਤੋਂ ਫਗਵਾੜਾ ਵਾਸੀ ਗੰਦਗੀ ਦੇ ਵਿੱਚ ਰਹਿਣ ਲਈ ਮਜਬੂਰ ਹੋ ਰਹੇ ਨੇ। ਫਗਵਾੜਾ ਦੇ ਬੰਗਾ ਰੋਡ ਦੇ ਬਾਜ਼ਾਰਾਂ ਵਿੱਚ ਸੀਵਰੇਜ ਦਾ ਪਾਣੀ ਸੜਕਾਂ ਉੱਤੇ ਤੈਰ ਰਿਹਾ, ਜਿਸ ਦੇ ਨਾਲ ਦੁਕਾਨਦਾਰਾਂ ਦੀ ਦੁਕਾਨਦਾਰੀ ਕਰਨੀ ਬਹੁਤ ਔਖੀ ਹੋ ਗਈ ਹੈ। ਮੀਡੀਆ ਨਾਲ ਗੱਲ ਕਰਦਿਆਂ ਦੁਕਾਨਦਾਰਾਂ ਨੇ ਕਿਹਾ ਕਿ ਸਾਡੇ ਵੱਲੋਂ ਇਸ ਸੰਬੰਧੀ ਪ੍ਰਸ਼ਾਸਨ ਦੇ ਕਈ ਵਾਰ ਧਿਆਨ ਵਿੱਚ ਇਹ ਮਾਮਲਾ ਲਿਆਂਦਾ ਗਿਆ, ਪਰ ਉਸ ਦੇ ਬਾਵਜੂਦ ਵੀ ਪ੍ਰਸ਼ਾਸਨ ਵੱਲੋਂ ਇਸ ਸਮੱਸਿਆ ਦਾ ਕੋਈ ਵੀ ਹੱਲ ਨਹੀਂ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਪ੍ਰਸ਼ਾਸਨ ਵੱਲੋਂ ਇੱਥੇ ਸੀਵਰੇਜ ਦਾ ਪਾਈਪ ਪਾਉਣਾ ਚਾਹੀਦਾ ਹੈ, ਜਿਸ ਦੇ ਨਾਲ ਇਸ ਸਮੱਸਿਆ ਦਾ ਪੂਰਨ ਤੌਰ ਤੇ ਹੱਲ ਹੋ ਸਕੇ। ਦੱਸ ਦਈਏ ਕਿ ਦੁਕਾਨਦਾਰਾਂ ਵੱਲੋਂ ਅੱਜ ਪ੍ਰਦਰਸ਼ਨ ਕਰ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਜੇਕਰ ਸਾਡੀ ਸਮੱਸਿਆ ਦਾ ਜਲਦ ਹੱਲ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਵਿੱਚ ਸਾਡੇ ਵੱਲੋਂ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ।
ਕੀ ਨਾਂ ਜੀ ਆਪਣਾ?
ਮੇਰਾ ਰਵਿੰਦਰ ਵਾਲੀਆ ਜੀ।
ਹਾਂਜੀ ਸਰ, ਕੀ ਮਾਮਲਾ ਕੀ ਅੱਜ ਸਰ, ਮਤਲਬ ਕੀ ਤੁਸੀਂ?
ਮਾਮਲਾ ਜਿਹੜਾ ਸਭ ਤੋਂ ਵੱਡਾ ਹੈਗਾ ਵਾ, ਪਾਣੀ ਅੱਗੇ ਬਲੋਕ ਹੋਇਆ ਹੈਗਾ ਵਾ ਇਸ ਤੋਂ ਤਕਰੀਬਨ 100-200 ਮੀਟਰ ਬਾਅਦ, ਤੇ ਉਹਦੇ ਕਰਕੇ ਪਾਣੀ ਜਿਹੜਾ ਨਾਲੀਆਂ ਦਾ ਬਿਲਕੁਲ ਬੰਦ ਹੋ, ਕਿਉਂਕਿ ਪਾਣੀ ਅੱਗੇ ਬੰਦ ਹੋਣ ਕਰਕੇ ਇੱਥੋਂ ਓਵਰਫਲੋ ਹੋ ਕੇ ਸਾਰਾ ਸੜਕ ਦੇ ਉੱਤੇ ਆ ਰਿਹਾ ਔਰ ਬੇਸਮੈਂਟ 'ਚ ਜਾ ਰਿਹਾ ਵਾ, ਜਿੱਥੇ ਵੀ ਲੋਕਾਂ ਦੇ ਜਾ ਰਿਹਾ ਵਾ, ਦੁਕਾਨਾਂ ਦੇ ਅੰਦਰ ਜਾ ਰਿਹਾ, ਗਾਹਕ ਆਣਾ ਜਾਣਾ ਮੁਸ਼ਕਲ ਹੋ ਗਿਆ ਵਾ। ਤੁਸੀਂ ਦੇਖੋ, ਪਾਣੀ ਦੀ ਇੰਨੀ ਗੰਦੇ ਨਾਲੇ ਦੀ ਸਮੈਲ ਆ ਰਹੀ ਆ ਕਿ ਆਪਾਂ ਖੜੇ ਹੋਣਾ ਵੀ ਇੱਥੇ ਮੁਸ਼ਕਲ ਹੋ ਜਾਂਦਾ ਤੇ ਗਾਹਕ ਦਾ ਆਣਾ ਜਾਣਾ ਜਾਂ ਦੁਕਾਨਦਾਰੀ ਵੀ ਸਾਡੀਆਂ ਸਾਰੀਆਂ ਖਰਾਬ ਹੋ ਰਹੀਆਂ ਹੈਗੀਆਂ ਵਾ।
ਸਰ, ਜਿਹੜਾ ਤੁਸੀਂ ਮਤਲਬ ਕਿ ਇਸ ਮਾਮਲੇ ਨੂੰ ਲੈ ਕੇ ਨਗਰ ਨਿਗਮ ਦੇ ਧਿਆਨ 'ਚ ਲਿਆਂਦਾ ਕਦੀ?
ਦੇਖੋ ਜੀ, ਦੋ ਵਾਰੀ ਮੈਂ ਵੀ ਜਾ ਚੁੱਕਾ ਹੈਗਾ ਵਾਂ, ਬਾਕੀ ਸਾਡੇ ਹਰ ਦੁਕਾਨਦਾਰ ਪਹਿਲਾਂ ਦੋ ਦੋ ਤਿੰਨ ਤਿੰਨ ਵਾਰੀ ਜਾ ਚੁੱਕੇ ਆ। ਇਦਾਂ ਨਹੀਂ ਹੈਗਾ, ਕਮ ਸੇ ਕਮ ਮੇਰੇ ਖਿਆਲ 15 ਜਾਂ 20 ਚੱਕਰ ਲੱਗ ਚੁੱਕੇ ਆ ਸਾਰਿਆਂ ਦੇ। ਦੋ ਵਾਰੀ ਮੈਂ ਖੁਦ ਵੀ ਜਾ ਕੇ ਆ ਚੁੱਕਾ ਵਾਂ, ਲੇਕਿਨ ਇਹ ਮਸਲਾ ਹੱਲ ਨਹੀਂ ਹੋ ਰਿਹਾ ਹੈਗਾ। ਜਿੰਨੀ ਦੇਰ ਵੈਸੇ ਇਹਨੂੰ ਪ੍ਰੋਪਰ ਇਹਦਾ ਪਾਣੀ ਦੀ ਨਿਕਾਸੀ ਨਹੀਂ ਹੋਊਗੀ ਜਾਂ ਪਾਣੀ ਦੀ ਨਾਲੀ ਜਾਂ ਸੀਵਰੇਜ ਦਾ ਇੱਕ ਪੈਪ ਨਹੀਂ ਪਾਇਆ ਜਾਊਗਾ, ਉਨੀ ਦੇਰ ਪ੍ਰੋਪਰ ਮਸਲਾ ਹੱਲ ਨਹੀਂ ਹੋ ਸਕਦਾ। ਪਾਣੀ ਇਦਾਂ ਨੇ ਤਾਂ ਰਹਿਣਾ ਵਾ, ਬਹੁਤ ਮੁਸ਼ਕਲ ਆ ਰਹੀ ਆ। ਸਾਡੇ ਦੁਕਾਨਦਾਰ ਭਰਾ ਜਿੰਨੇ ਵੀ ਹੈਗੇ ਇੱਥੇ ਸਾਰੇ, ਉਹਨਾਂ ਨੂੰ ਵੀ ਬਹੁਤ ਪਾਣੀ ਦੀ ਇਹਦੀ ਸਮੈਲ ਬਹੁਤ ਆ ਰਹੀ ਹੈ ਜੀ, ਇੱਥੇ ਖੜਾ ਹੋਣਾ ਮੁਸ਼ਕਲ ਹੋ ਜਾਂਦਾ ਵਾ ਤੇ ਬੱਚੇ ਵੀ ਲੰਘਦੇ ਆ, ਫਿਰ ਉਹ ਪਾਣੀ ਦਾ ਸੀਵਰੇਜ ਦੇ ਪਾਣੀ ਦੇ ਵਿੱਚੋਂ ਲੰਘ ਕੇ ਜਾਣਾ ਪੈਂਦਾ ਉਹਨਾਂ ਨੂੰ, ਇਹਨਾਂ ਨੂੰ ਅੱਗੇ ਸਕੂਲ ਜਿੱਦਾਂ ਜਾਂਦੇ ਹੈਗੇ ਆ।
ਕੀ ਆਪਾਂ ਮੰਗ ਰੱਖਦੇ ਹਾਂ ਨਗਰ ਨਿਗਮ ਦੀ ਟੀਮ ਕੋ?
ਆਪਾਂ ਜਿੰਨਾ ਤੇ ਜਲਦੀ ਜਲਦੀ ਕੰਮ ਕਰਵਾਉਣਾ ਚਾਹੀਦਾ, ਇਹਦੇ ਧਿਆਨ ਦਿੱਤਾ ਜਾਵੇ, ਇਹਨੂੰ ਸਭ ਤੋਂ ਪਹਿਲਾਂ ਪ੍ਰਾਇਓਰਟੀ ਤੇ ਕੰਮ ਹੋਣਾ ਚਾਹੀਦਾ। ਕੋਈ ਨਾਲੀ ਦਾ ਗੰਦਾ ਪਾਣੀ ਨਾਲੀ ਸੜਕ ਤੇ ਆਉਣਾ ਬਹੁਤ ਗਲਤ ਗੱਲ ਹੈਗੀ ਆ। ਔਰ ਮੇਨ ਬਾਜ਼ਾਰ ਤੁਸੀਂ ਕਹਿ ਸਕਦੇ ਆ, ਇਹ ਥਾਣੇ ਦੇ ਬਿਲਕੁਲ ਨੇੜੇ ਹੈਗਾ, ਮੇਨ ਬਾਜ਼ਾਰ ਆ।
ਹਾਂਜੀ।
ਬਾਕੀ ਕਮੇਟੀ ਵਾਲਿਆਂ ਨੇ ਜਿੱਦਾਂ ਦੀ ਸਾਨੂੰ ਹੈਲਪ ਚਾਹੀਦੀ ਆ, ਅਸੀਂ ਉਹਨਾਂ ਦੇ ਨਾਲ ਖੜੇ ਆ। ਜੋ ਕਹਿੰਦੇ ਕਿਸੇ ਕੋਲ ਥੜੇ ਚੜਾਣੇ ਆ ਜਾਂ ਕਿੱਦਾਂ, ਸਾਰੇ ਦੁਕਾਨ ਭਰਾ ਜਿਹੜੇ ਹੈਗੇ ਆ ਉਹ ਨਾਲ ਨਾਲ ਖੜੇ ਆ, ਕਹਿੰਦੇ ਕੋਈ ਇਦਾਂ ਦੀ ਗੱਲ ਨਹੀਂ, ਲੇਕਿਨ ਸਾਡਾ ਜਿਹੜਾ ਪਾਣੀ ਇੱਥੇ ਸੜਕ ਦੇ ਉੱਤੇ ਨਹੀਂ ਆਉਣਾ ਚਾਹੀਦਾ, ਪਾਣੀ ਨਾਲੀ ਦੇ ਵਿੱਚੋਂ ਹੀ ਲੰਘਣਾ ਚਾਹੀਦਾ ਵਾ।
ਮਾਮਲਾ ਕੀ ਹੈ ਜਿਹੜਾ ਅੱਜ?
ਮਾਮਲਾ ਇਹ ਹੈ ਜੀ, ਦੇਖੋ, ਇਹ ਪਾਣੀ ਸੀਵਰੇਜ ਦਾ ਗੰਦਾ ਪਾਣੀ ਓਵਰਫਲੋ ਹੋ ਕੇ ਸੜਕ ਤੇ ਆਂਦਾ ਹੈ। ਸੜਕ ਤੇ ਆ ਕੇ ਦੇਖੋ ਦੁਕਾਨਦਾਰਾਂ ਨੂੰ ਕਿੰਨੀ ਪਰੇਸ਼ਾਨੀ ਹੈ। ਦੁਕਾਨਦਾਰ ਆਪਣਾ ਕੰਮ ਕਰਨ ਤੋਂ ਵੀ ਬੜੇ ਔਖੇ ਆ, ਪਾਣੀ ਕੱਢਣ ਜਾਂ ਆਪਣਾ ਦੁਕਾਨ ਦਾ ਕੰਮ ਕਰਨ। ਦੁਕਾਨ ਦੇ ਮੂਹਰੇ ਆ ਕੇ, ਸਾਰੇ ਦੁਕਾਨਦਾਰਾਂ ਮੂਹਰੇ ਆ ਕੇ ਪਾਣੀ ਖੜਾ ਹੋ ਜਾਂਦਾ ਹੈ। ਦੁਕਾਨਾਂ ਦੇ ਅੰਦਰ ਵੀ ਪਾਣੀ ਜਾਂਦਾ ਹੈ। ਹੁਣ ਗਾਹਕ ਨੂੰ ਦੇਖੀਏ ਕਿ ਆਪਾਂ ਪਾਣੀ ਦੇਖੀਏ, ਔਰ ਸਮੈਲ ਇੰਨੀ ਆਉਂਦੀ ਵੀ ਆਪਾਂ ਖੜ ਨਹੀਂ ਸਕਦੇ 5 ਮਿੰਟ ਵੀ। ਤੇ ਪ੍ਰਸ਼ਾਸਨ ਅੱਗੇ ਇਹੀ ਅਪੀਲ ਆ ਵੀ ਇਹਨੂੰ ਜ਼ਰੂਰੀ ਤੌਰ ਤੇ ਇਹ ਕੰਮ ਕਰਾਇਆ ਜਾਵੇ ਤਾਂ ਕਿ ਬਾਜ਼ਾਰ ਵਾਲਿਆਂ ਨੂੰ ਪਰੇਸ਼ਾਨੀ ਦਾ ਹੱਲ ਹੋ ਸਕੇ।
ਤੇ ਸਾਰੇ ਕਿਸ ਰੋਡ ਦੇ ਉੱਪਰ ਦੁਕਾਨਾਂ ਵਾ?
ਇਹ ਸਰਾਏ ਰੋਡ, ਸਰਾਏ ਬਾਜ਼ਾਰ ਤੇ।
ਤੇ ਕਦੀ ਪ੍ਰਸ਼ਾਸਨ ਦੇ ਧਿਆਨ 'ਚ ਨਹੀਂ ਲਿਆਂਦਾ ਸੀ ਇਸ ਚੀਜ਼ ਨੂੰ ਲੈ ਕੇ?
ਪ੍ਰਸ਼ਾਸਨ ਦੇ ਧਿਆਨ 'ਚ ਬੜੀ ਦੇਰ ਤੋਂ ਲਿਆ ਰਹੇ ਆ ਜੀ। ਇਹ ਅੱਗਿਓਂ ਨਾਲਾ ਹੀ ਬੰਦ ਹੋਇਆ ਆ। ਇਹ ਚਾਹੀਦਾ ਵੀ ਨਾਲਾ ਅੱਗਿਓਂ ਖੋਲ੍ਹਿਆ ਜਾਵੇ ਤਾਂ ਕਿ ਨਾਲੇ ਦਾ ਪਾਣੀ ਧੁਰ ਤੱਕ ਜਾਵੇ ਤੇ ਸਾਡੀ ਪਰੇਸ਼ਾਨੀ ਦਾ ਹੱਲ ਹੋਵੇ।
ਤੇ ਸਰ, ਜਿੱਦਾਂ ਹੁਣ ਬਰਸਾਤਾਂ ਦੀ ਮੌਸਮ ਆ ਰਹੇ ਆ ਗਾਂਹ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜਿੱਦਾਂ?
ਹਾਂਜੀ। ਬਰਸਾਤਾਂ ਦੇ ਮੌਸਮ ਇਹੀ ਹੈ ਵੀ ਸੜਕਾਂ ਤੇ ਪਾਣੀ ਆ ਜਾਊਗਾ ਤਾਂ ਕਿਸ਼ਤੀਆਂ ਚੱਲਣਗੀਆਂ, ਹੋਰ ਕੀ ਇਹੀ ਹੋਊਗਾ, ਕੰਮ ਜ਼ਿਆਦਾ ਖਰਾਬ ਹੋਊਗਾ।
ਜ਼ਿਆਦਾ ਬਿਮਾਰੀਆਂ ਫੈਲੂਗੀਆਂ ਜੇ ਬਰਸਾਤਾਂ ਤੇ ਪਾਣੀ ਆ ਗਿਆ, ਪਰ ਮੀਂਹ ਪੈ ਗਿਆ, ਮੀਂਹ ਦੇ ਦਿਨ ਵੀ ਹੈਗੇ ਆ।
ਹਾਂਜੀ, ਪ੍ਰਸ਼ਾਸਨ ਨੂੰ ਆਪ ਹੀ ਚਾਹੀਦਾ ਵੀ ਇਸ ਦਾ ਪੱਕੇ ਤੌਰ ਤੇ ਹੱਲ ਕੀਤਾ ਜਾਵੇ।